ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel ਦੇ ਵਿੱਚ। ਆਪਾਂ ਸਾਰੇ ਜਾਣਦੇ ਕਿ ਅੱਜ ਸਿੱਧੂ ਮੂਸੇਵਾਲੇ ਦੇ ਮਾਤਾ ਜੀ ਮਾਤਾ charankaur ਜੀ ਦਾ ਜਨਮ ਦਿਨ ਸੀ ਅਤੇ ਉਹਨਾਂ ਨੇ ਆਪਣਾ ਜਨਮ ਦਿਨ ਬਹੁਤ ਹੀ ਧੂਮਧਾਮ ਨਾਲ ਮਨਾਇਆ। ਸਿੱਧੂ ਮੂਸੇਵਾਲੇ ਦੀ ਹਵੇਲੀ ਵਿੱਚੋਂ ਮਾਤਾ charankaur ਜੀ ਦੇ ਜਨਮ ਦਿਨ ਦੀਆਂ ਬਹੁਤ ਸਾਰੀਆਂ ਵੀਡੀਓਜ਼ ਨਿਕਲ ਕੇ ਸਾਡੇ ਸਾਹਮਣੇ ਆਈਆਂ ਨੇ, ਜੋ ਕਿ ਆਪਾਂ ਤੁਹਾਡੇ ਨਾਲ ਇਸ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸ਼ੇਅਰ ਕਰਦੇ ਪਏ ਹਾਂ। ਇਹਨਾਂ ਵੀਡੀਓਜ਼ ਵਿੱਚ ਮਾਤਾ charankaur ਜੀ ਅਤੇ Nikka Sidhu cake ਕੱਟਦੇ ਹੋਏ ਦਿਖਾਈ ਦਿੱਤੇ। ਅੱਜ ਮਾਤਾ charankaur ਜੀ ਨੇ ਆਪਣੇ ਜਨਮ ਦਿਨ ਵਾਲੇ ਦਿਨ ਇੱਕ ਪੋਸਟ ਸਾਂਝੀ ਕੀਤੀ, ਜਿਹਦੇ ਵਿੱਚ ਉਹਨਾਂ ਨੇ ਲਿਖਿਆ, ਜਿੰਨੇ ਮੇਰੀ ਬਣਤ ਬਣਾਈ, ਮੈਨੂੰ ਸਾਰੀ ਦੁਨੀਆ ਦਿਖਾਈ, ਕੀ ਚੰਗਾ ਕੀ ਮਾੜਾ ਹੁੰਦਾ, ਕੌਣ ਕਿਸੇ ਦਾ ਕਹਿਣਾ ਹੁੰਦਾ, ਮੈਨੂੰ ਮੈਂ ਬਣਾਉਣ ਵਾਲੀ ਤੋਂ ਭਲਾ ਮੈਂ ਦੂਰ ਕਿਵੇਂ ਹੋ ਸਕਦਾ। ਦੁਨੀਆ ਲਈ ਮੈਂ ਹੁਣ ਉਹਨਾਂ ਨੂੰ ਘਰੇ ਨਹੀਂ ਦਿਸਦਾ, ਪਰ ਜੋ ਰਿਸ਼ਤਾ ਤੁਹਾਡਾ ਤੇ ਮੇਰਾ ਸੀ ਮਾਂ, ਉਹਦੀ ਵਿਆਖਿਆ ਤਾਂ ਰੱਬ ਵੀ ਆ ਕੇ ਨਹੀਂ ਕਰ ਸਕਦਾ। ਮਾਂ, ਜਨਮ ਦਿਨ ਮੁਬਾਰਕ ਮੇਰੀ ਸਿਰਜਣਹਾਰੀ ਨੂੰ, ਜਿਹਦੇ ਸਦਕਾ ਮੈਂ ਜ਼ਿੰਦਗੀ ਪਾ ਸਕਿਆ। ਮਾਂ, ਮੈਂ ਅਕਾਲ ਪੁਰਖ ਅੱਗੇ ਤੁਹਾਡੀ ਤੰਦਰੁਸਤੀ ਦੀ ਅਰਦਾਸ ਕਰਦਾ ਹਾਂ। ਮਾਂ, ਮੈਂ ਵਾਅਦਾ ਕਰਦਾ, ਜਿਉਂ ਦੀਵੇ ਦਾ ਘਮੰਡ ਸੂਰਜ ਤੋੜ ਦਿੰਦਾ, ਇਉਂ ਹੀ ਇੱਕ ਦਿਨ ਸਾਡਾ ਆਏਗਾ ਜਦੋਂ ਮੇਰੇ ਤੇ ਤੁਹਾਡੇ ਵਿੱਚ ਇਹ ਦੂਰੀਆਂ ਪਾਉਣ ਵਾਲੇ ਆਪਣੀ ਕਰਨੀ ਭਰਨਗੇ। ਤੁਹਾਡਾ ਗੱਗੂ ਪੁੱਤ। ਸੋ ਕੁਝ ਇਸ ਤਰ੍ਹਾਂ ਮਾਤਾ charankaur ਜੀ ਨੇ ਪੋਸਟ ਸਾਂਝੀ ਕਰਕੇ ਸਿੱਧੂ ਮੂਸੇਵਾਲੇ ਲਈ ਇਨਸਾਫ ਮੰਗਿਆ ਹੈ। ਤੁਸੀਂ ਵੀ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ justiceforsiddhumoosewala ਜ਼ਰੂਰ ਲਿਖਿਓ ਅਤੇ ਮਾਤਾ charankaur ਜੀ ਨੂੰ ਉਹਨਾਂ ਦੇ ਜਨਮ ਦਿਨ ਦੀਆਂ ਵਧਾਈਆਂ ਜ਼ਰੂਰ ਦਿਓ। ਧੰਨਵਾਦ।